ਇਹ ਸੰਗਤ ਥਾਣੇ ਦਾ ਹੌਲਦਾਰ ਹੈ, ਕੁਲਦੀਪ ਸਿੰਘ ਨਾਮ ਉਹਨਾਂ ਦਾ। ਸਾਡੇ ਜਿਹੜੇ ਯੂਨਿਟ ਦੀ ਟੀਮ ਨੇ ਟਰੈਪ ਲਾਇਆ ਸੀਗਾ, ਸਾਡੇ ਬਠਿੰਡਾ ਯੂਨਿਟ ਦੀ ਟੀਮ ਨੇ, ਤਾਂ ਉਹਨੇ ਟਰੈਪ ਦੇ ਦੌਰਾਨ ਇਹਨੇ ਉੱਥੋਂ ਮੌਕੇ ਤੋਂ ਪੈਸੇ ਲ- ਅਹ ਜਿਹੜੇ ਸੀ ਰਿਸ਼ਵਤ ਮੰਗ ਕੇ ਲੈ ਕੇ ਗੱਡੀ ਭਜਾਈ ਆ। ਗੱਡੀ ਭਜਾਉਂਦੇ ਹੋਏ ਦੋ ਤਿੰਨ ਗੱਡੀਆਂ ਨੂੰ ਚੇਜ਼ ਕਰਦੇ ਹੋਏ ਇਹਨੇ ਟੱਕਰ ਵੀ ਮਾਰੀ ਆ ਰਸਤੇ ਦੇ ਵਿੱਚ। ਤਾਂ ਸਾਡੀ ਜਿਹੜੀ ਵਿਜੀਲੈਂਸ ਟੀਮ ਨੇ ਇੱਥੇ ਪੁਲ ਦੇ ਉੱਤੇ ਇਹਨੂੰ ਰਾਉਂਡ ਅਪ ਕੀਤਾ ਹੈਗਾ। ਇਹਦਾ ਟਾਇਰ ਬਰਸਟ ਹੋ ਗਿਆ ਪਿਛਲੇ ਪਾਸੇ ਦਾ। ਕਿਸੇ ਅਹ, ਕੋਈ ਉਹਦਾ ਮਰਡਰ ਹੋਇਆ ਸੀਗਾ, ਉਹ ਉਸ ਕੇਸ ਦੇ ਵਿੱਚ ਇਹਨਾਂ ਨੇ ਕੋਈ ਅਹ, ਉਹਦੇ ਉਹ ਕੀ ਕਿਸੇ ਨੇ ਪੈਸੇ ਦੀ ਦੂਸਰੀ ਟੀਮ ਨਾਲ ਪੈਸੇ ਲੈਣ ਦੀ ਗੱਲ ਬਾਤ ਕੀਤੀ ਸੀਗੀ। ਕੋਈ ਲੇਡੀ ਸੀਗੀ, ਉਹਨੂੰ ਉਹਦੇ ਨਾਂ ਤੇ ਕੋਈ ਲਾਇਸੈਂਸ ਉਹਦੇ ਨਾਂ ਤੇ ਬੋਲਦਾ ਸੀ, ਉਹਨੂੰ ਨਾਮਜ਼ਦ ਨਾ ਕਰਨ ਦੇ ਪੇਮੈਂਟ ਉਹਨਾਂ ਤੋਂ ਮੰਗੀ ਸੀਗੀ ਤੇ ਉਹ ਸੱਤਰ ਹਜ਼ਾਰ ਦੀ ਰਿਕਵਰੀ ਸਮੇਤ ਅਹ, ਇਸ ਬੰਦੇ ਨੂੰ ਅਸੀਂ ਅਰੈਸਟ ਕੀਤਾ ਹੌਲਦਾਰ ਨੂੰ। ਇਹਨੇ ਕਿਹਾ ਸੀ ਵੀ ਮੈਂ ਕੱਢ ਦੂੰਗਾ, ਪਰ ਕੱਢਣ ਦਾ ਬਹਾਨਾ ਲਾ ਕੇ ਉਹਨਾਂ ਤੋਂ ਪੈਸੇ ਮੰਗਣ ਦੀ ਡਿਮਾਂਡ ਕੀਤੀ ਸੀਗੀ।
ਸਰ, ਕਿੰਨੇ ਡਿਮਾਂਡ ਕੀਤੀ ਗਈ ਸੀ ਇਸ ਵੇਲੇ ਜਿਹੜਾ?
ਇਹ ਸੱਤਰ ਹਜ਼ਾਰ ਦੀ ਡਿਮਾਂਡ ਕੀਤੀ ਸੀ, ਸੱਤਰ ਹਜ਼ਾਰ ਇਹਦੇ ਤੋਂ ਰਿਕਵਰ ਹੋ ਗਿਆ।
ਅਹ ਕਿੱਥੇ ਸਰ ਤੁਸੀਂ ਜਿਹੜਾ ਹੈਗਾ ਟਰੈਪ ਲਾਇਆ ਸੀ, ਕਿੱਥੇ ਆ ਕੇ ਇਸ ਨੂੰ ਫੜਿਆ ਜਿਹੜਾ ਹੈਗਾ?
ਇਹ ਜਿਹੜੇ ਕਰੰਟ ਥਾਣੇ ਦਾ ਪੁਲ ਹੈਗਾ, ਉਹਦੇ ਥੱਲੇ ਇਹਨਾਂ ਗੱਡੀ ਦੇ ਵਿੱਚ ਹੀ ਇਹ ਬੈਠਾ ਸੀਗਾ, ਉੱਥੇ ਟਰੈਪ ਲੱਗਿਆ ਸੀਗਾ, ਉੱਥੇ ਉਹਨਾਂ ਗੱਡੀ ਭਜਾਈ ਤੇ ਇੱਥੇ ਪੁਲ ਤੇ ਇਸ ਤੇ ਆ।
ਸਰ, ਅਹ ਕਿਸੇ ਤਰ੍ਹਾਂ ਦੀ ਵੀ ਗੱਲ ਚੱਲ ਰਹੀ ਹੈ, ਕੋਈ ਇੰਜਰ ਵਗੈਰਾ ਵੀ ਹੋਇਆ ਇਸ ਮਾਮਲੇ ਦੇ ਵਿੱਚ ਤੁਹਾਡੀ ਟੀਮ ਦਾ ਮੈਂਬਰ ਦਾ?
ਸਾਡੀ ਟੀਮ ਦਾ ਮੈਂਬਰ ਤਾਂ ਨਹੀਂ ਹੋਇਆ। ਸਾਨੂੰ ਇਹ- ਇਹ ਮੈਨੂੰ ਇੰਨਾ ਕੁ ਪਤਾ ਲੱਗਾ ਵੀ ਕੋਈ ਮੋਟਰਸਾਈਕਲ ਵਾਲਾ ਇੰਜਰਡ ਹੋਇਆ ਹੈਗਾ, ਕਿਉਂਕਿ ਅਸੀਂ ਜਿਹੜਾ ਕੇਸ ਰਜਿਸਟਰਡ ਕੀਤਾ ਉਹਦੇ ਚ ਜੋ ਜੋ- ਜੋ ਵੀ ਰਸਤੇ ਦੇ ਵਿੱਚ ਇਨਸੀਡੈਂਟ ਹੋਇਆ ਹੈਗਾ, ਉਹਦੇ 'ਚ ਜੋ ਸੈਕਸ਼ਨਸ ਦਾ ਵਾਧਾ ਹੋਊਗਾ, ਉਸ ਮੁਤਾਬਕ ਅੱਗੇ ਫਰਦਰ ਕਾਰਵਾਈ ਹੋਊਗੀ।
ਹਾਂਜੀ ਅਹ ਸਰ, ਕੋਈ ਫਾਇਰਿੰਗ ਦਾ ਮਾਮਲਾ ਵੀ ਕਹਿ ਰਹੇ ਸੀ, ਗੋਲੀ ਚੱਲੀ?
ਨਹੀਂ ਨਹੀਂ, ਫਾਇਰਿੰਗ ਕੋਈ ਨਹੀਂ ਹੋਈ ਹੈਗੀ। ਫਾਇਰਿੰਗ ਹਾਲੇ ਤੱਕ ਮੇਰੇ ਧਿਆਨ 'ਚ ਨਹੀਂ ਹੈਗੀ, ਕਿਉਂ- ਕਿਉਂਕਿ ਤੁਸੀਂ ਦੇਖ ਰਹੇ ਹੋ ਟਾਇਰ ਬਰਸਟ ਹੋਇਆ ਹੈਗਾ, ਉਹਦਾ ਬਲਾਸਟ ਹੋਇਆ ਟਾਇਰ ਦਾ, ਉਹਦੇ ਕਰਕੇ ਕਿਸੇ ਕਿਸੇ ਨੂੰ ਲੱਗਿਆ ਹੋਊਗਾ।
ਲੱਗਿਆ ਕਿੱਥੇ ਹੋਇਆ ਸੀ?
ਪੋਸਟਿੰਗ ਤੇ ਸ- ਸੰਗਤ ਪੁਲਿਸ ਸਟੇਸ਼ਨ 'ਚ ਪੋਸਟਡ ਸੀਗਾ ਜੀ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਕਰਪਸ਼ਨ ਐਕਟ ਦਾ ਪਰਚਾ ਅਸੀਂ ਦੇ ਆਲਰੇਡੀ ਦਿੱਤਾ ਹੋਇਆ ਇਹਦੇ ਤੇ। ਜਿਹੜੇ ਰਸਤੇ ਦੇ ਵਿੱਚ ਆ ਚੇਜਿੰਗ ਹੋਈ ਆ, ਹੋਰ ਆ, ਉਹ ਸੈਕਸ਼ਨ ਦਾ ਵਾਧਾ ਹੋਊਗਾ ਜੀ। ਇਹ ਸੰਗਤ ਥਾਣੇ ਦਾ ਹੌਲਦਾਰ ਹੈ, ਕੁਲਦੀਪ ਸਿੰਘ ਨਾਮ ਉਹਨਾਂ ਦਾ। ਸਾਡੇ ਜਿਹੜੇ ਯੂਨਿਟ ਦੀ ਟੀਮ ਨੇ ਟਰੈਪ ਲਾਇਆ ਸੀਗਾ, ਸਾਡੇ ਬਠਿੰਡਾ ਯੂਨਿਟ ਦੀ ਟੀਮ ਨੇ, ਤਾਂ ਉਹਨੇ ਟਰੈਪ ਦੇ ਦੌਰਾਨ ਇਹਨੇ ਉੱਥੋਂ ਮੌਕੇ ਤੋਂ ਪੈਸੇ ਲ- ਅਹ ਜਿਹੜੇ ਸੀ ਰਿਸ਼ਵਤ ਮੰਗ ਕੇ ਲੈ ਕੇ ਗੱਡੀ ਭਜਾਈ ਆ। ਗੱਡੀ ਭਜਾਉਂਦੇ ਹੋਏ ਦੋ ਤਿੰਨ ਗੱਡੀਆਂ ਨੂੰ ਚੇਜ਼ ਕਰਦੇ ਹੋਏ ਇਹਨੇ ਟੱਕਰ ਵੀ ਮਾਰੀ ਆ ਰਸਤੇ ਦੇ ਵਿੱਚ। ਤਾਂ ਸਾਡੀ ਜਿਹੜੀ ਵਿਜੀਲੈਂਸ ਟੀਮ ਨੇ ਇੱਥੇ ਪੁਲ ਦੇ ਉੱਤੇ ਇਹਨੂੰ ਰਾਉਂਡ ਅਪ ਕੀਤਾ ਹੈਗਾ। ਇਹਦਾ ਟਾਇਰ ਬਰਸਟ ਹੋ ਗਿਆ ਪਿਛਲੇ ਪਾਸੇ ਦਾ। ਕਿਸੇ ਅਹ, ਕੋਈ ਉਹਦਾ ਮਰਡਰ ਹੋਇਆ ਸੀਗਾ, ਉਹ ਉਸ ਕੇਸ ਦੇ ਵਿੱਚ ਇਹਨਾਂ ਨੇ ਕੋਈ ਅਹ, ਉਹਦੇ ਉਹ ਕੀ ਕਿਸੇ ਨੇ ਪੈਸੇ ਦੀ ਦੂਸਰੀ ਟੀਮ ਨਾਲ ਪੈਸੇ ਲੈਣ ਦੀ ਗੱਲ ਬਾਤ ਕੀਤੀ ਸੀਗੀ। ਕੋਈ ਲੇਡੀ ਸੀਗੀ, ਉਹਨੂੰ ਉਹਦੇ ਨਾਂ ਤੇ ਕੋਈ ਲਾਇਸੈਂਸ ਉਹਦੇ ਨਾਂ ਤੇ ਬੋਲਦਾ ਸੀ, ਉਹਨੂੰ ਨਾਮਜ਼ਦ ਨਾ ਕਰਨ ਦੇ ਪੇਮੈਂਟ ਉਹਨਾਂ ਤੋਂ ਮੰਗੀ ਸੀਗੀ ਤੇ ਉਹ ਸੱਤਰ ਹਜ਼ਾਰ ਦੀ ਰਿਕਵਰੀ ਸਮੇਤ ਅਹ, ਇਸ ਬੰਦੇ ਨੂੰ ਅਸੀਂ ਅਰੈਸਟ ਕੀਤਾ ਹੌਲਦਾਰ ਨੂੰ। ਇਹਨੇ ਕਿਹਾ ਸੀ ਵੀ ਮੈਂ ਕੱਢ ਦੂੰਗਾ, ਪਰ ਕੱਢਣ ਦਾ ਬਹਾਨਾ ਲਾ ਕੇ ਉਹਨਾਂ ਤੋਂ ਪੈਸੇ ਮੰਗਣ ਦੀ ਡਿਮਾਂਡ ਕੀਤੀ ਸੀਗੀ।
ਸਰ, ਕਿੰਨੇ ਡਿਮਾਂਡ ਕੀਤੀ ਗਈ ਸੀ ਇਸ ਵੇਲੇ ਜਿਹੜਾ?
ਇਹ ਸੱਤਰ ਹਜ਼ਾਰ ਦੀ ਡਿਮਾਂਡ ਕੀਤੀ ਸੀ, ਸੱਤਰ ਹਜ਼ਾਰ ਇਹਦੇ ਤੋਂ ਰਿਕਵਰ ਹੋ ਗਿਆ।
ਅਹ ਕਿੱਥੇ ਸਰ ਤੁਸੀਂ ਜਿਹੜਾ ਹੈਗਾ ਟਰੈਪ ਲਾਇਆ ਸੀ, ਕਿੱਥੇ ਆ ਕੇ ਇਸ ਨੂੰ ਫੜਿਆ ਜਿਹੜਾ ਹੈਗਾ?
ਇਹ ਜਿਹੜੇ ਕਰੰਟ ਥਾਣੇ ਦਾ ਪੁਲ ਹੈਗਾ, ਉਹਦੇ ਥੱਲੇ ਇਹਨਾਂ ਗੱਡੀ ਦੇ ਵਿੱਚ ਹੀ ਇਹ ਬੈਠਾ ਸੀਗਾ, ਉੱਥੇ ਟਰੈਪ ਲੱਗਿਆ ਸੀਗਾ, ਉੱਥੇ ਉਹਨਾਂ ਗੱਡੀ ਭਜਾਈ ਤੇ ਉੱਥੇ ਪੁਲ ਤੇ ਇਸ ਤੇ ਆ।
ਹਾਂਜੀ। ਸਰ, ਅਹ ਕਿਸੇ ਤਰ੍ਹਾਂ ਦੀ ਵੀ ਗੱਲ ਚੱਲ ਰਹੀ ਹੈ ਕੋਈ ਇੰਜਰਡ ਵਗੈਰਾ ਵੀ ਹੋਇਆ ਇਸ ਮਾਮਲੇ ਦੇ ਵਿੱਚ ਤੁਹਾਡੀ ਟੀਮ ਦਾ ਮੈਂਬਰ ਦਾ?
ਸਾਡੀ ਟੀਮ ਦਾ ਮੈਂਬਰ ਤਾਂ ਨਹੀਂ ਹੋਇਆ। ਸਾਨੂੰ ਇਹ- ਇਹ ਮੈਨੂੰ ਇੰਨਾ ਕੁ ਪਤਾ ਲੱਗਾ ਵੀ ਕੋਈ ਮੋਟਰਸਾਈਕਲ ਵਾਲਾ ਇੰਜਰਡ ਹੋਇਆ ਹੈਗਾ, ਕਿਉਂਕਿ ਅਸੀਂ ਜਿਹੜਾ ਕੇਸ ਰਜਿਸਟਰਡ ਕੀਤਾ, ਉਹਦੇ 'ਚ ਜੋ ਜੋ- ਜੋ ਵੀ ਰਸਤੇ ਦੇ ਵਿੱਚ ਇਨਸੀਡੈਂਟ ਹੋਇਆ ਹੈਗਾ, ਉਹਦੇ 'ਚ ਜੋ ਸੈਕਸ਼ਨਸ ਦਾ ਵਾਧਾ ਹੋਊਗਾ, ਉਸ ਮੁਤਾਬਕ ਅੱਗੇ ਫਰਦਰ ਕਾਰਵਾਈ ਹੋਊਗੀ।
ਹਾਂਜੀ। ਅਹ ਸਰ, ਕੋਈ ਫਾਇਰਿੰਗ ਦਾ ਮਾਮਲਾ ਵੀ ਕਹਿ ਰਹੇ ਸੀ, ਗੋਲੀ ਚੱਲੀ?
ਨਹੀਂ ਨਹੀਂ, ਫਾਇਰਿੰਗ ਕੋਈ ਨਹੀਂ ਹੋਈ ਹੈਗੀ। ਫਾਇਰਿੰਗ ਹਾਲੇ ਤੱਕ ਮੇਰੇ ਧਿਆਨ 'ਚ ਨਹੀਂ ਹੈਗੀ, ਕਿਉਂ- ਕਿਉਂਕਿ ਤੁਸੀਂ ਦੇਖ ਰਹੇ ਹੋ ਟਾਇਰ ਬਰਸਟ ਹੋਇਆ ਹੈਗਾ, ਉਹਦਾ ਬਲਾਸਟ ਹੋਇਆ ਟਾਇਰ ਦਾ, ਉਹਦੇ ਕਰਕੇ ਕਿਸੇ ਕਿਸੇ ਨੂੰ ਲੱਗਿਆ ਹੋਊਗਾ।
ਲੱਗਿਆ ਕਿੱਥੇ ਹੋਇਆ ਸੀ?
ਤੇ ਸ- ਸੰਗਤ ਪੁਲਿਸ ਸਟੇਸ਼ਨ 'ਚ ਪੋਸਟਡ ਸੀਗਾ ਇਹ।
ਪੋਸਟਿੰਗ ਕਿੱਥੇ ਹੈ? ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਕਰਪਸ਼ਨ ਐਕਟ ਦਾ ਪਰਚਾ ਅਸੀਂ ਦੇ ਆਲਰੇਡੀ ਦਿੱਤਾ ਹੋਇਆ ਤੇ ਜਿਹੜੇ ਰਸਤੇ ਦੇ ਵਿੱਚ ਆ ਚੇਜ਼ਿੰਗ ਹੋਈ ਆ, ਹੋਰ ਆ, ਉਹ ਸੈਕਸ਼ਨ ਦਾ ਵਾਧਾ ਹੋਊਗਾ ਜੀ।